ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਨਦੀਪ ਸਿੰਘ ਬਲੱਗਨ ਹੈ ਸਰ, ਐਡਵੋਕੇਟ ਸਿਮਰਨਦੀਪ ਸਿੰਘ ਬਲੱਗਨ। ਮੈਂ ਬਾਰ ਦਾ ਸੈਕਟਰੀ ਹਾਂ ਜੀ, ਡਿਸਟ੍ਰਿਕਟ ਬਾਰ ਸੰਗਰੂਰ ਦਾ ਜੀ।
ਸਰ, ਕੀ ਮਾਮਲਾ ਹੈਗਾ ਜਿਹੜਾ ਅੱਜ ਵਕੀਲਾਂ ਨੂੰ ਰੋਡ ਤੇ ਆ ਕੇ ਰੋਡ ਜਾਮ ਕਰਨਾ ਪਿਆ?
ਸਰ, ਇਹ ਮਾਮਲਾ ਸਿੱਧਾ ਸਿੱਧਾ ਕੰਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ, ਜਿਹੜੀ ਸਾਡੀ ਬਾਰ ਦੇ ਮੈਂਬਰ ਵੀ ਹੈ ਤੇ ਮੌਜੂਦਾ ਐਮਐਲਏ ਹੈ ਜ਼ਿਲ੍ਹਾ ਸੰਗਰੂਰ ਦੀ, ਡਿਸਟ੍ਰਿਕਟ ਸੰਗਰੂਰ ਦੀ। ਸਰ, ਮੈਟਰ ਕੁਝ ਨਹੀਂ ਸੀਗਾ, ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦੇਣਾ ਸਰ। ਇੱਕ ਪਲਾਟ ਦਾ ਇਸ਼ੂ ਸੀਗਾ, ਸਾਡੇ ਵਕੀਲ ਸਾਹਿਬ ਦਾ ਪਲਾਟ ਸੀਗਾ। ਉਸੇ ਮਹੱਲੇ, ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ। ਉਹ ਜਿਹੜਾ ਪਲਾਟ ਸੀਗਾ, ਉਹਦਾ ਕੇਸ ਆਨਰੇਬਲ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਵੀ ਅਲਾਟ ਹੋਇਆ ਸੀਗਾ। ਮੁੱਦਾ ਉਦੋਂ ਭਖਦਾ ਹੈ ਜਦੋਂ ਐਮਐਲਏ ਨਰਿੰਦਰ ਕੌਰ ਭਰਾਜ ਖੁਦ ਇਸ ਮਾਮਲੇ ਮ- ਅ, ਮਸਲੇ ਦੇ ਵਿੱਚ ਇੰਟਰਵੀਨ ਹੋ ਕੇ ਜਿਹੜੇ ਉੱਥੇ ਇਲੀਗਲ ਇਨਕਰੋਚਮੈਂਟ ਕਰਦੇ ਸੀਗੇ, ਸਾਡੇ ਬਾਰ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਲੀਗਲ ਇਨਕਰੋਚ ਨਾ ਕਰੋ, ਆਨਰੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ। ਅਸੀਂ ਨੇ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕੰਸਰਨਡ ਜਿਹੜੇ ਉੱਥੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹ ਪਲਾਟ ਬੰਦ ਕਰਤਾ, ਕੰਧ ਕਰਤੀ। ਅਸੀਂ ਰਿਕੁਐਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ, ਮੈਡਮ ਨਰਿੰਦਰ ਕੌਰ ਭਰਾਜ ਵੱਲੋਂ। ਉਹਨਾਂ ਦਾ ਐਕਟ ਕੰਡਕਟ ਇੰਨਾ ਕੁ ਰੂਡਲੀ ਸੀ, ਬਕਾਇਦਾ ਵਕੀਲ ਹੁੰਦੇ ਹੋਏ ਵੀ, ਬਕਾਇਦਾ ਇਲੀਗਲ ਐਕਟ ਕੰਡਕਟ ਕਰਦੇ ਹੋਏ, ਇਲੀਗਲ ਇਨਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ, ਤੁਸੀਂ ਕਰਨਾ ਜੋ ਕੁਝ ਕਰ ਲਓ। ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਉਹ ਰਿਸਪੈਕਟ ਨਹੀਂ ਕਰਦੀ, ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ। ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਹੈ। ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਹੈ ਆ ਸਾਹਮਣੇ ਨਾਲ ਸੈਫਰਨ ਪੈਲੇਸ ਆ, ਉੱਥੇ ਅਸੀਂ ਇੱਥੇ ਖੜੇ ਸੀਗੇ। ਅਸੀਂ ਆਪਣੀ ਬੇਨਤੀ ਪ੍ਰਸ਼ਾਸਨ, ਹਰਪਾਲ ਸਿੰਘ ਚੀਮਾ ਸਾਡੇ ਫਾਈਨਾਂਸ ਮਿਨਿਸਟਰ, ਉਹ ਵੀ ਸਾਡੀ ਬਾਰ ਦੇ ਮੈਂਬਰ ਨੇ, ਪਰ ਸਾਡੇ ਦਾ ਕਿਤੇ ਨਾ ਅਪਰੋਚ ਨਹੀਂ ਕਿਤੇ, ਕਿਸੇ ਨੇ ਨਹੀਂ ਸੁਣੀ ਸਾਡੀ। ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੋਲਵ ਨਾ ਹੋਇਆ, ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਦਾ ਕੇ ਕੱਲ ਸਟੇਟ ਲੈਵਲ ਤੇ ਕਾਲ ਦੇ ਕੇ ਮੁਜ਼ਾਹਰੇ ਕਰਾਂਗੇ। ਹਾਂ,
ਪਰ ਤੁਹਾਡੇ ਡਿਸਟ੍ਰਿਕਟ ਐਸੋਸੀਏਸ਼ਨ ਦੇ, ਬਾਰ ਐਸੋਸੀਏਸ਼ਨ ਦੇ ਮੈਂਬਰ ਨੇ ਉਹ, ਕੀ ਉਹਨਾਂ ਨੂੰ ਖਾਰਜ ਕਰ ਦਿੱਤਾ ਤੁਸੀਂ?
ਅਸੀਂ ਇੱਕ ਰੈਜ਼ੋਲੂਸ਼ਨ ਜਨਰਲ ਹਾਊਸ ਦੇ ਵਿੱਚ ਕਰਕੇ ਜਿਹੜੀ ਮੈਡਮ ਨਰਿੰਦਰ ਕੌਰ ਭਰਾਜ ਐਡਵੋਕੇਟ ਐਮਐਲਏ ਹੈ, ਉਹਨੂੰ ਅਸੀਂ ਡੀ ਬਾਰ ਕੀਤਾ। ਅੱਜ ਮਤਾ ਪਾ ਕੇ ਡੀ ਬਾਰ ਕਰਕੇ ਫਰਦਰ ਜਿਹੜੀ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਂਦੀ ਹੈ। ਅਸੀਂ ਤੁਹਾਡੇ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਜੇ ਵਕੀਲ ਪ੍ਰਸ਼- ਵਕੀਲਾਂ ਨਾਲ ਇਹ ਧੱਕਾ ਹੁੰਦਾ, ਆਮ ਲੋਕਾਂ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਡੇ ਸਾਹਮਣੇ ਹੀ ਹੈ। ਮੈਡਮ ਭਰਾਜ ਬਹੁਤ ਜ਼ਿਆਦਾ ਲਾਈਮਲਾਈਟ ਰਹੇ ਨੇ ਬਹੁਤ ਜ਼ਿਆਦਾ ਟਾਈਮ ਤੋਂ ਪਹਿਲਾਂ। ਅਸੀਂ ਝੂਠ ਬੋਲਦੇ ਹੋਵਾਂਗੇ, ਤੁਸੀਂ ਝੂਠ ਬੋਲਦੇ ਹੋਵਾਂਗੇ, ਜਿਹੜੇ ਆਮ ਪਬਲਿਕ ਕਦੇ ਝੂਠ ਨਹੀਂ ਬੋਲਦੀ। ਸਾਰਾ ਸੱਚ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਅਸੀਂ ਤਾਂ ਅੱਜ ਧਰਨੇ ਤੇ ਬੈਠੇ ਹਾਂ ਕਿ ਅਸੀਂ ਜੇ ਵਕੀਲ ਨੂੰ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਉਹਦਾ ਰਾਈਟ ਨਹੀਂ ਮਿਲਦਾ, ਇਹ ਆਮ ਜਨਤਾ ਦਾ ਇਸ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਨੂੰ ਸਭ ਨੂੰ ਪਤਾ।